ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਰਮਸ਼ਾਲਾ ਭਾਈ ਸਾਹਿਬ ਸਿੰਘ ਸੈਨ ਸਭਾ ਸਿਉਣਾ ਲੰਗ ਰੋਡ ਦੇ ਉੱਤੇ ਜੋ ਭਾਈ ਸਾਹਿਬ ਸਿੰਘ ਧਰਮਸ਼ਾਲਾ ਬਣੀ ਹੋਈ ਹੈ, ਪੂਰਨਮਾਸੀ ਦਾ ਦਿਹਾੜਾ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਜਲ ਦੀ ਛਬੀਲ ਜਿਹੜੀ ਲਾਈ ਗਈ ਆ ਸੰਗਤਾਂ ਵੱਲੋਂ, ਜਿਹੜੇ ਅੱਜ ਗਰਮੀ ਦਾ ਬਹੁਤ ਜ਼ਿਆਦਾ ਕਹਿਰ ਆ, ਆਏ ਗਏ ਸੰਗਤਾਂ ਨੂੰ, ਰਾਹਗੀਰਾਂ ਨੂੰ ਜਲ ਛਕਾਇਆ ਜਾ ਰਿਹਾ। ਸੋ ਇਹ ਬਹੁਤ ਵੱਡੀ ਜਿਹੜੀ ਕਮੇਟੀ ਦੀ ਸੇਵਾ, ਸੋ ਇਸ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਜਲ ਗੁਰੂ ਦੇ ਲੰਗਰ ਚੱਲਦੇ ਰਹਿਣ। ਅੱਜ ਪੂਰਨਮਾਸੀ ਦਾ ਦਿਹਾੜਾ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਮਾਤਾ ਜੀ ਸਿਉਣੇ ਤੋਂ ਉਹ ਵੀ ਪਹੁੰਚੇ ਪਏ ਨੇ, ਗੁਰਬਖਸ਼ੰਦ ਸਿੰਘ ਜੀ, ਦਲਵਾਰਾ ਸਿੰਘ ਜੀ ਤੇ ਛੋਟੇ ਛੋਟੇ ਬੱਚੇ ਵੀ ਜਿਹੜੇ ਸੇਵਾ 'ਚ ਲੱਗੇ ਨੇ। ਸੱਜੂ ਸਿੰਘ ਪ੍ਰਧਾਨ ਜੀ ਤੁਸੀਂ ਦੇਖ ਰਹੇ ਹੋ। ਸੋ ਸਾਰੀਆਂ ਸੰਗਤਾਂ ਇੱਥੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾ ਰਹੀਆਂ ਨੇ। ਹੁਣ ਕੁਝ ਟਾਈਮ ਬਾਅਦ ਹੀ ਇੱਥੇ ਭੋਗ ਪੈਣੇ ਨੇ ਤੇ ਉਸ ਤੋਂ ਬਾਅਦ ਗੁਰੂ ਕੇ ਲੰਗਰ ਜਿਹੜੇ ਟੁੱਟ ਵਰਤੇ ਜਾਣਗੇ। ਸੋ ਆਓ ਆਪਾਂ ਵੀ ਰਲ ਕੇ ਇਸ ਸੇਵਾ ਵਿੱਚ ਹਿੱਸਾ ਪਾਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਮਨਾਈਏ। ਬੋਲੇ ਸੋ ਨਿਹਾਲ ਕਾਲ।